ਦਵਾਈਆਂ ਸਾਰੇ ਢੱਕਣ ਖੋਲ ਕੇ, ਦਵਾਈਆਂ ਦੇਖੋ ਢੱਕਣ ਖੋਲ ਕੇ ਬੱਚਿਆਂ ਦੀਆਂ ਸੁੱਟ ਗਏ। ਆਹ ਦੇਖੋ, ਆਹ ਦੇਖੋ ਕਿੰਨੀਆਂ ਦਵਾਈਆਂ ਖਰਾਬ ਹੋ ਗਈਆਂ। ਸਿਰਿੰਜ ਇੱਕ ਨਹੀਂ ਛੱਡੀ ਉਹਨਾਂ ਨੇ ਅੰਦਰ।
ਸ਼ੀਸ਼ਾ ਤੋੜ ਕੇ ਉੱਥੋਂ ਦੀ ਐਂਟਰ ਕਰਕੇ ਬਾਥਰੂਮ ਦਾ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਹੈਗੇ ਆ।
ਮਾਮਲਾ ਜਲੰਧਰ ਦੇ ਹਲਕਾ ਵੈਸਟ ਤੋਂ ਸਾਹਮਣੇ ਆਇਆ ਹੈ, ਜਿੱਥੇ ਬਸਤੀ ਦਾਨਿਸ਼ਮੰਦਾ ਦੇ ਵਿੱਚ ਚੋਰਾਂ ਨੇ ਮੁਹੱਲਾ ਕਲੀਨਿਕ ਨੂੰ ਨਿਸ਼ਾਨਾ ਬਣਾਇਆ, ਜਿੱਥੇ ਚੋਰਾਂ ਦੇ ਵੱਲੋਂ ਦਵਾਈਆਂ, ਸਰਿੰਜਾਂ, ਟੂਟੀਆਂ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਮੈਡੀਕਲ ਅਫਸਰ ਦੇ ਵੱਲੋਂ ਇਸ ਦੇ ਉੱਤੇ ਕੰਮਕਾਜ ਨੂੰ ਠੱਪ ਕਰਨ ਦੀ ਗੱਲ ਕਹੀ ਹੈ। ਕਿਹਾ ਕਿ ਇਸ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ, ਤੇ ਇੱਥੇ ਵੀ ਦੱਸ ਦਈਏ ਕਿ ਲਗਾਤਾਰ ਚੋਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਮੁਹੱਲਾ ਕਲੀਨਿਕ ਦੇ ਵਿੱਚ ਪਈਆਂ ਦਵਾਈਆਂ ਅਤੇ ਹੋਰ ਸਮਾਨ ਚੁੱਕ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਜਾਂਚ ਦੀ ਗੱਲ ਕਹੀ ਹੈ।
ਸਰ ਦੇਖੋ, ਜਿਹੜੀ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ 'ਚ ਚੋਰੀ ਹੋਈ ਹੈ, ਨਸ਼ੇਬਾਜ਼ਾਂ ਨੇ ਕੀਤੀ ਹੈ, ਠੀਕ ਹੈ। ਨਸ਼ੇੜੀਆਂ ਨੇ ਜਿਹੜੀਆਂ ਸਰਿੰਜਾਂ ਦੇ ਨੁਕਸਾਨ ਹੋਇਆ, ਬੱਚਿਆਂ ਦੀ ਦਵਾਈ ਲਿਕਵਿਡ ਦਾ ਨੁਕਸਾਨ ਹੋਇਆ, ਕਾਫੀ ਹੱਦ ਤੱਕ ਨੁਕਸਾਨ ਹੋਇਆ। ਆਹ ਦੇਖੋ, ਇੱਥੋਂ ਚੜੇ ਸਰ ਚੋਰ, ਆਹ ਦੇਖੋ।
ਅੱਛਾ ਜੀ, ਇੱਟਾਂ ਲਗਾਈ ਹੈ ਜੀ ਇਹਨਾਂ ਨੇ।
ਹਾਂਜੀ, ਇੱਥੋਂ ਚੜ ਕੇ ਘੱਟੋ ਘੱਟ ਦੋ ਬੰਦਿਆਂ ਦਾ ਕੰਮ ਹੈ ਜੀ, ਇੱਕ ਬੰਦਾ ਨਹੀਂ ਚੜ ਸਕਦਾ ਜੀ, ਇਹ ਹਾਲ ਆ।
ਠੀਕ ਹੈ।
ਕਿਉਂਕਿ ਇੱਥੇ ਧੁੰਦ ਰਹਿੰਦੀ, ਰਾਤ ਦਾ ਟਾਈਮ ਹਨੇਰਾ ਹੁੰਦਾ, ਹਨੇਰੇ ਕੁੱਪ 'ਚ ਕੰਮ ਹੋਇਆ ਜੀ। ਨਸ਼ੇਬਾਜ਼ਾਂ ਦਾ ਕੰਮ ਹੈ ਜਿਹੜਾ ਸਰਿੰਜਾਂ ਦੇ ਡੱਬੇ ਉੱਡੇ ਆ ਜੀ।
ਠੀਕ ਹੈ ਜੀ।
ਦਵਾਈਆਂ ਸਾਰੇ ਢੱਕਣ ਖੋਲ ਕੇ, ਦਵਾਈਆਂ ਦੇਖੋ ਢੱਕਣ ਖੋਲ ਕੇ ਬੱਚਿਆਂ ਦੀਆਂ ਸੁੱਟ ਗਏ। ਆਹ ਦੇਖੋ, ਆਹ ਦੇਖੋ ਕਿੰਨੀਆਂ ਦਵਾਈਆਂ ਖਰਾਬ ਹੋ ਗਈਆਂ। ਸਿਰਿੰਜ ਇੱਕ ਨਹੀਂ ਛੱਡੀ ਉਹਨਾਂ ਨੇ ਅੰਦਰ।
ਕੀ ਨਾਮ ਆਪਣਾ?
ਡਾਕਟਰ ਕਾਮਰਾਜ।
ਸਰ।
ਮੈਂ ਮੈਡੀਕਲ ਅਫਸਰ ਹੈਗਾ ਇੱਥੇ ਆਮ ਆਦਮੀ ਕਲੀਨਿਕ ਜਿਹੜਾ ਬਸਤੀ ਦਾਨਿਸ਼ਮੰਦਾ ਵਿੱਚ ਹੈਗਾ। ਇਹ ਪਿਛਲੇ 1 ਮਹੀਨੇ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਇੱਥੇ ਹੋ ਰਹੀਆਂ ਹਨ। ਪਹਿਲਾਂ ਤਾਂ ਇਹ ਖਿੜਕੀ ਵਿੱਚੋਂ ਦੀ ਆ ਜਾਂਦੇ ਸੀਗੇ ਪਿੱਛੋਂ ਦੀ, ਤੇ ਜਦੋਂ ਦਾ ਇੱਥੇ ਫਿਰ ਰਾਤੀ ਸ਼ੀਸ਼ਾ ਤੋੜ ਕੇ ਉੱਥੋਂ ਦੀ ਐਂਟਰ ਕਰਕੇ ਬਾਥਰੂਮ ਦਾ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਹੈਗੇ ਆ ਤੇ ਦਵਾਈਆਂ ਦੀਆਂ ਬਹੁਤ ਨੁਕਸਾਨ ਕੀਤਾ ਹੈਗਾ।
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਕਿ ਸਰਕਾਰੀ ਪ੍ਰਾਪਰਟੀ ਤੇ ਇਸ ਤਰ੍ਹਾਂ ਦਾ ਹੋਣਾ?
ਮਾੜੀ ਮਾਨਸਿਕਤਾ ਵਾਲੇ ਲੋਕੀ ਹੈਗੇ ਆ ਜਿਹੜੇ, ਮੈਨੂੰ ਲੱਗਦਾ ਹੈ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਆ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਡਾਕਟਰ ਸਾਹਿਬ?
ਦਵਾਈਆਂ ਦਾ ਤਾਂ ਪੂਰਾ ਇੱਕ ਮਹੀਨੇ ਦਾ ਸਟਾਕ ਸੀਗਾ ਜਿਹੜਾ ਸਾਰਾ ਨੁਕਸਾਨ ਕਰ ਦਿੱਤਾ ਆ।
ਤੇ ਇੱਕ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਤੁਹਾਡੇ ਵੱਲੋਂ ਦੱਸਿਆ ਜਾ
ਸਰਿੰਜਾਂ ਦਾ ਇੱਕ ਡੱਬਾ ਸੀ ਜਿਹਦੇ ਵਿੱਚ 50 ਸਰਿੰਜਾਂ ਹੁੰਦੀਆਂ, ਉਹ ਲੈ ਗਏ ਆ। ਮੈਨੂੰ ਲੱਗਦਾ ਹੈ ਨਸ਼ੇੜੀ ਕਿਸਮ ਦੇ ਲੋਕੀ ਹੋਣਗੇ ਜਿਹੜੇ।
ਇੱਕ ਚੀਜ਼ ਤੁਸੀਂ ਹੋਰ ਦੱਸ ਰਹੇ ਡਾਕਟਰ ਸਾਹਿਬ, ਇੱਥੇ ਕੋਈ ਸਿਗਰਟਾਂ ਦੀ ਸਮੋਕਿੰਗ ਦੀ ਕੋਈ ਡੱਬੇ ਵਗੈਰਾ ਮਿਲੇ?
ਹਾਂ, ਸਮੋਕਿੰਗ ਕੀਤੀ ਉਹਨਾਂ ਨੇ, ਉਹ ਉੱਥੇ ਸਿਗਰਟਾਂ ਪਈਆਂ, ਸਿਗਰਟਾਂ ਦੇ ਵੱਟ ਵੀ ਪਏ ਸੀਗੇ ਥੱਲੇ।
ਜੀ। ਇਸ ਸੰਬੰਧੀ ਤੁਸੀਂ ਨਜ਼ਦੀਕੀ ਥਾਣੇ ਨੂੰ ਕੰਪਲੇਂਟ ਦਿੱਤੀ ਹੈ ਜਿਹੜਾ ਏਰੀਆ?
ਹਾਂਜੀ।
ਸਰ, ਕਿਹੜਾ ਥਾਣਾ ਪੈਂਦਾ ਹੈ?
ਥਾਣਾ ਡਿਵੀਜ਼ਨ 5 ਵਿੱਚ ਸਵੇਰੇ ਮੈਂ ਫੋਨ ਕੀਤਾ ਸੀ ਅਤੇ ਡਿਊਟੀ ਅਫਸਰ ਆਏ ਸੀ ਅਤੇ ਉਹ ਕੰਪਲੇਂਟ ਲੈ ਗਏ ਆ ਅਤੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਕਾਰਵਾਈ ਕੀਤੀ ਜਾਊਗੀ ਅਤੇ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ।
ਜੀ।
ਇਸ ਲਈ ਪੂਰੇ ਪ੍ਰਬੰਧ ਕੀਤੇ ਜਾਣਗੇ।
ਸਰ, ਤੁਹਾਡੀ ਸਰਕਾਰ ਤੋਂ ਕੀ ਮੰਗ ਹੈ ਜਿੱਦਾਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ?
ਦੇਖੋ, ਜੇ ਸਹੂਲਤਾਂ ਜਿਹੜੀਆਂ ਦਿੱਤੀਆਂ ਹਨ, ਆਪਣਾ ਇਹ ਹੈ ਵੀ ਉਹ ਜਿਹੜੇ ਲੋਕੀ ਜ਼ਰੂਰਤਮੰਦ ਆ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਅਤੇ ਉਸ ਲਈ ਇੱਦਾਂ ਦੀਆਂ ਘਟਨਾਵਾਂ ਨੂੰ ਰੋਕਣਾ ਚਾਹੀਦਾ ਹੈ। ਦੁਬਾਰਾ ਇਹ ਘਟਨਾ ਨਾ ਹੋਵੇ, ਉਪਾਅ ਕੀਤੇ ਜਾਣੇ ਚਾਹੀਦੇ।
ਜੀ ਸਰ। ਸਰ, ਆਪਣਾ ਇੱਕ ਨਾਮ ਬੋਲ ਦਿਓ ਦੁਬਾਰਾ ਰਿਪੀਟ।
ਡਾਕਟਰ ਕਾਮਰਾਜ, ਮੈਡੀਕਲ ਅਫਸਰ, ਆਮ ਆਦਮੀ ਕਲੀਨਿਕ, ਬਸਤੀ ਦਾਨਿਸ਼ਮੰਦਾ।